ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Tv Punjab. Jalandhar ਦੇ ਗੜਾ ਇਲਾਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਡਾਕਟਰ ਭੀਮ ਰਾਓ ਅੰਬੇਡਕਰ ਦੀ ਇੱਕ ਅ, ਮੂਰਤੀ ਦੀ ਸਥਾਪਨਾ ਕੀਤੀ ਗਈ ਹੈ ਤੇ ਇਸ ਮੂਰਤੀ ਸਥਾਪਨਾ ਦੇ ਵਿੱਚ Rajwinder Kaur thiara ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮੈਮ, ਸਭ ਤੋਂ ਪਹਿਲਾਂ ਤੇ ਆਪਾਂ ਸਮਾਗਮ ਬਾਰੇ ਅ, ਜ਼ਰੂਰ ਗੱਲਬਾਤ ਕਰਾਂਗੇ। ਅ, ਮੂਰਤੀ ਸਥਾਪਨਾ ਦੇ ਵਿੱਚ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਜੋ ਡਾਕਟਰ ਭੀਮ ਰਾਓ ਅੰਬੇਦਕਰ ਸੁਸਾਇਟੀ ਗੜਾ ਵੱਲੋਂ ਜੋ ਅੱਜ ਮੂਰਤੀ ਸਥਾਪਨਾ ਕੀਤੀ ਗਈ ਆ, ਪਹਿਲਾਂ ਤਾਂ ਮੈਂ ਅੱਜ ਦੇ ਦਿਨ ਤੇ ਪੂਰੀ ਕਮੇਟੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਆ, ਜੋ ਇਹਨਾਂ ਨੇ ਇਹ ਬਹੁਤ ਨੇਕ ਉਪਰਾਲਾ ਕੀਤਾ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਅੱਛਾ ਮੈਡਮ, ਮੈਂ ਦੂਸਰੇ ਪਾਸੇ, ਇੱਕ ਪਾਸੇ ਤਾਂ ਆਪਾਂ ਮੂਰਤੀ ਸਥਾਪਨਾ ਦੀ ਗੱਲ ਕਰ ਰਹੇ ਹਾਂ, ਦੂਸਰੇ ਪਾਸੇ ਮੈਂ ਇਹ ਵੀ ਜਾਣਨਾ ਚਾਹੁੰਦੀ ਹਾਂ ਕਿ ਜਿਸ ਪਾਰਕ ਦੇ ਵਿੱਚ ਇਹ ਮੂਰਤੀ ਲਗਾਈ ਗਈ ਹੈ, ਉਹਦੇ ਹਾਲਾਤ ਵੀ ਕੁਝ ਜ਼ਿਆਦਾ ਚੰਗੇ ਨਹੀਂ ਹੈਗੇ, ਤਾਂ ਉਸ ਨੂੰ ਲੈ ਕੇ ਕੀ ਕੁਝ ਉਪਰਾਲੇ ਕੀਤੇ ਜਾਣਗੇ?
ਸ਼ਾਇਦ ਤੁਸੀਂ ਮੈਨੂੰ ਲੱਗਦਾ ਜਦੋਂ ਮੈਂ ਬੋਲਦੀ ਸੀ ਸਟੇਜ ਤੇ ਇੱਥੇ ਹੀ ਹੋਣੇ ਆ, ਕਿਉਂਕਿ ਮੈਂ ਅੱਜ ਪਹਿਲੀ ਵਾਰੀ ਆਈ ਆ ਇਸ ਪਾਰਕ ਦੇ ਵਿੱਚ, ਤੇ ਅੱਜ ਜਦੋਂ ਸਥਾਪਨਾ ਹੋ ਗਈ ਆ ਸਾਡੇ ਬਾਬਾ ਸਾਹਿਬ ਜੀ ਦੀ, ਤਾਂ ਫਿਰ ਅਸੀਂ ਇਸ ਪਾਰਕ ਨੂੰ ਬਹੁਤ ਵਧੀਆ ਬਣਾਵਾਂਗੇ। ਮੈਂ ਪਹਿਲਾਂ ਹੀ ਬੋਲ ਦਿੱਤਾ, ਤੇ ਆਪਾਂ ਇਸ ਪਾਰਕ ਨੂੰ ਦੇਖਣ ਯੋਗ ਪਾਰਕ ਬਣਾਵਾਂਗੇ, ਕਿਉਂਕਿ ਬਿਲਕੁਲ ਮੇਨ ਰੋਡ ਦੇ ਉੱਤੇ ਆ, ਤੇ ਨਾਲੇ ਬਾਬਾ ਸਾਹਿਬ ਜਿਹੜੇ ਸਾਨੂੰ ਬਾਬਾ ਸਾਹਿਬ ਨੇ ਹੱਕ ਦਿੱਤੇ ਆ, ਤੇ ਅਸੀਂ ਬਾਬਾ ਸਾਹਿਬ ਦੀ ਪਾਰਕ ਨੂੰ ਤੇ ਵਧੀਆ ਬਣਾਉਣਾ, ਤੇ ਇਹ ਬਾਬਾ ਸਾਹਿਬ ਦੀ ਪਾਰਕ ਜਿਹੜੀ ਆ ਬਹੁਤ ਅੱਛੀ ਬਣੇਗੀ।
ਅੱਛਾ ਮੈਡਮ, ਥੋੜੀ ਆਪਾਂ ਗੱਲ ਸਰਕਾਰ ਦੀ ਜੇ ਆਪਾਂ ਗੱਲ ਕਰੀਏ, ਸਰਕਾਰ ਦੀ ਕਾਰਗੁਜ਼ਾਰੀ ਤੇ, ਜਿਸ ਤਰੀਕੇ ਹੁਣ ਸਰਕਾਰ ਐਕਸ਼ਨ ਦੇ ਵਿੱਚ ਚੱਲ ਰਹੀ ਹੈ, ਲਗਾਤਾਰ ਅ, ਨਸ਼ੇ ਨੂੰ ਲੈ ਕੇ ਮੁਹਿੰਮ ਵਿੱਢੀ ਜਾ ਰਹੀ ਹੈ, ਨਸ਼ੇ ਵਿਰੁੱਧ ਯ- ਅ, ਯੁੱਧ ਵਿਰੁੱਧ ਨਸ਼ਾ ਸ਼ੁਰੂ ਕੀਤਾ ਹੋਇਆ ਹੈ, ਉਹਦੇ ਬਾਰੇ ਮੈਂ ਜ਼ਰੂਰ ਜਾਣਨਾ ਚਾਹਾਂਗੀ। ਵਿਰੋਧੀ ਧਿਰਾਂ ਵੀ ਉਸ ਦੇ ਉੱਪਰ ਸਵਾਲ ਖੜੇ ਕਰ ਰਹੀਆਂ ਨੇ ਕਿ ਤਿੰਨ ਸਾਲਾਂ ਬਾਅਦ ਕਿਉਂ ਜਾਗ ਆਈ ਹੈ, ਤੇ ਉਸ ਨੂੰ ਅ, ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ?
ਦੇਖੋ, ਜੇ ਮੈਂ ਵਿਰੋਧੀ ਧਿਰ ਦੀ ਗੱਲ ਕਰਾਂ ਤੇ ਉਹਨਾਂ ਨੇ ਤਾਂ ਬੋਲਣਾ ਹੀ ਹੁੰਦਾ, ਤੇ ਉਹਨਾਂ ਨੂੰ ਕੋਈ ਪੁੱਛੇ ਤੁਸੀਂ, ਅਸੀਂ ਤਾਂ ਸਾਨੂੰ ਹਜੇ ਢਾਈ ਸਾਲ ਹੋਏ ਆ, ਤੁਸੀਂ ਤਾਂ ਸੱਤਰ ਪਝੱਤਰ ਸਾਲ ਇੱਥੇ ਬਾਰੀਆਂ ਬੰਨ੍ਹ ਕੇ ਰਾਜ ਕੀਤਾ, ਤੇ ਤੁਸੀਂ ਕੁਛ ਕੀਤਾ ਆ ਤਾਂ ਦੱਸ ਦਿਓ, ਕਿਉਂਕਿ ਇਹ ਦੇਣ ਤਾਂ ਇਹਨਾਂ ਸਰਕਾਰਾਂ ਦੀ ਆ ਜਿਹੜੀ ਨਸ਼ੇ ਦੀ ਆ। ਪਰ ਆਮ ਆਦਮੀ ਪਾਰਟੀ ਜਦੋਂ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਸਹੁੰ ਖਾਧੀ ਸੀ ਖਟਕੜ ਕਲਾਂ ਦੀ ਧਰਤੀ ਤੋਂ, ਜਦੋਂ ਉਹਨਾਂ ਨੇ ਸਹੁੰ ਚੱਕੀ, ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਕਿ ਜਿਹੜੀ ਮੁੱਖ ਮੰਤਰੀ ਸਾਹਿਬ ਸਹੁੰ ਚੱਕ ਰਹੇ ਆ ਉਹ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਤੋਂ ਚੱਕ ਰਹੇ ਆ। ਤਾਂ ਜਿਹੜੀ ਸਹੁੰ ਉਹਨਾਂ ਨੇ ਖਾਧੀ ਸੀ ਉੱਥੇ ਕਿ ਮੈਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗਾ, ਤੇ ਉਹ ਹੁਣ ਜਿਹੜੀ ਮੁਹਿੰਮ ਆ ਹੌਲੀ ਹੌਲੀ ਤਾਂ ਚੱਲਦੀ ਆ ਰਹੀ ਸੀ ਢਾਈ ਸਾਲ ਤੋਂ, ਇੱਕ ਤਾਣਾ ਬਾਣਾ ਸੱਤਰ ਪਝੱਤਰ ਸਾਲ ਦਾ ਜਿਹੜਾ ਇਹਨਾਂ ਨੇ ਉਲਝਾਇਆ ਆ, ਉਹਨੂੰ ਸਮਾਂ ਤੇ ਲੱਗਣਾ ਸੀ, ਤੇ ਹੁਣ ਜਿਹੜੀ ਮੁਹਿੰਮ ਆ ਉਹ ਤੇਜ਼ ਹੋ ਗਈ ਆ। ਇਹ ਜਿਹੜੇ ਨਸ਼ੇ ਵਾਲੇ ਆ, ਜਿੰਨੇ ਵੀ ਤਸਕਰ ਹੈਗੇ ਆ, ਉਹ ਹੁਣ ਕਿਤੇ ਜਾਂ ਤਾਂ ਪੰਜਾਬ ਛੱਡਣਗੇ ਤਾਂ ਨਹੀਂ ਤਾਂ ਫਿਰ ਜੇਲ੍ਹਾਂ 'ਚ ਜਾਣਗੇ, ਕਿਉਂਕਿ ਆਮ ਆਦਮੀ ਪਾਰਟੀ ਆ ਬਿਲਕੁਲ ਨਹੀਂ ਬਖਸ਼ੇਗੀ। ਸਾਨੂੰ ਪੰਜਾਬ ਵਧੀਆ ਚਾਹੀਦਾ, ਸਾਡੇ ਬੱਚੇ ਵਧੀਆ ਐਜੂਕੇਸ਼ਨ ਲੈਣ, ਸਾਡੇ ਬੱਚੇ ਵਧੀਆ ਨੌਕਰੀਆਂ ਕਰਨ, ਨਾ ਕਿ ਨਸ਼ਿਆਂ ਦੀ ਦਲਦਲ ਦੇ ਵਿੱਚ ਜਾਣ। ਤੇ ਇਸ ਲਈ ਜਿਹੜੀ ਮੁਹਿੰਮ ਸ਼ੁਰੂ ਕੀਤੀ ਆ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ, ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਸਾਡੇ ਮੁੱਖ ਮੰਤਰੀ ਸਾਹਿਬ ਦਾ, ਤਾਂ ਫਿਰ ਇਸ ਮੁਹਿੰਮ ਨੂੰ ਹੋਰ ਤੇਜ਼ ਹੋਣਾ ਅਜੇ ਤਾਂ ਸ਼ੁਰੂਆਤ ਹੋਈ ਆ।
ਅੱਛਾ, ਵਿਰੋਧੀ ਇਹ ਵੀ ਕਹਿੰਦੇ ਨੇ ਕਿ ਜਿਹੜੇ ਛੋਟੇ ਤਸਕਰ ਨੇ ਉਹਨਾਂ ਦੇ ਉੱਪਰ ਕਾਰਵਾਈ ਕਰਦੇ ਹੋ, ਜਿਨ੍ਹਾਂ ਦੇ ਨਾਜਾਇਜ਼ ਉਸਾਰੀਆਂ ਹੋਈਆਂ ਉਹਨਾਂ ਦੇ ਉੱਪਰ ਕਾਰਵਾਈ ਕਰਦੇ ਹੋ, ਫਿਰ ਕਿ ਜਿਨ੍ਹਾਂ ਦੇ ਘਰਾਂ ਜਿਹੜੇ ਮੰਤਰੀ ਨੇ ਜਾਂ ਕੋਈ ਪੀਏ ਨੇ, ਕੋਈ ਐਮਐਲਏ, ਉਹਨਾਂ ਦੇ ਘਰਾਂ ਚੋਂ ਮਿਲਿਆ, ਕਹਿੰਦੇ ਉਹਨਾਂ ਤੇ ਐਕਸ਼ਨ ਕਿਉਂ ਨਹੀਂ ਹੋ ਰਿਹਾ ਫਿਰ?
ਨਹੀਂ, ਸਾਰਿਆਂ ਤੇ ਕਰਾਂਗੇ, ਚਾਹੇ ਉਹ ਸਾਡੀ ਆਮ ਆਦਮੀ ਪਾਰਟੀ ਦਾ ਵੀ ਕਿਉਂ ਨਾ ਹੋਵੇ, ਸਾਡਾ ਵਰਕਰ ਕਿਉਂ ਨਾ ਹੋਵੇ, ਸਾਡਾ ਅਹੁਦੇਦਾਰ ਕਿਉਂ ਨਾ ਹੋਵੇ, ਇਹ ਜਿਹੜੀ ਕਾਰਵਾਈ ਆ ਇਹ ਸਾਰਿਆਂ ਤੇ ਹੋਵੇਗੀ ਬਰਾਬਰ।
ਕਿਉਂਕਿ ਨਸ਼ਾ ਤਾਂ ਬਿਲਕੁਲ ਪੰਜਾਬ ਚੋਂ ਖਤਮ ਕਰਨਾ ਅਸੀਂ। ਜੇ ਅਸੀਂ ਕਾਰਵਾਈਆਂ ਦੀ ਗੱਲ ਕਰੀਏ, ਕਹਿੰਦੇ ਇੱਕ ਛੋਟੇ ਤਸਕਰਾਂ ਤੇ ਹੋ ਰਹੀ ਆ, ਜਿਹੜੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਈਆਂ ਉਹ ਛੋਟਾ ਤਸਕਰ ਨਹੀਂ ਬਣਾਏਗਾ, ਉਹ ਵੱਡਾ ਹੀ ਬਣਾਏਗਾ। ਜਿਹੜੀਆਂ ਹੁਣ ਢਹਿ ਢਹਿ ਢੇਰੀ ਹੋ ਰਹੀਆਂ ਨਾ, ਉਹ ਵੱਡਿਆਂ ਦੀਆਂ ਢਹਿ ਢੇਰੀ ਹੋ ਰਹੀਆਂ। ਕਿਸੇ ਨੂੰ ਵੀ ਨਹੀਂ ਛੱਡਾਂਗੇ, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ। ਨਸ਼ੇ ਦੀ ਜਿਹੜੀ ਮੁਹਿੰਮ ਆ, ਇਹ ਆਮ ਆਦਮੀ ਪਾਰਟੀ ਨਸ਼ਾ ਖਤਮ ਕਰੇਗੀ ਪੰਜਾਬ ਚੋਂ।
ਅੱਛਾ, ਕਹਿੰਦੇ ਆ ਵੀ ਨੇ ਕਿ ਕਹਿੰਦੇ ਜਦੋਂ ਦਿੱਲੀ 'ਚ ਸਰਕਾਰ ਹਟੀ ਹੈ, ਦਿੱਲੀ ਦੇ ਸਰਕਾਰ ਦੇ ਜਿਹੜੇ ਕੁਝ ਨੁਮਾਇੰਦੇ ਨੇ ਉਹ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਦਾ ਨਾਂ ਚਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਹੀਂ, ਕੋਈ ਨੁਮਾਇੰਦੇ ਨਹੀਂ, ਸਾਡੇ ਮੁੱਖ ਮੰਤਰੀ ਸਾਹਿਬ ਦਾ ਨਾਮ ਆ ਰਿਹਾ। ਦੱਸੋ ਮੈਨੂੰ ਕਿਹਦਾ ਨਾਮ ਆ ਰਿਹਾ ਹੋਰ ਦਿੱਲੀ ਤੋਂ? ਕਿਸੇ ਦਾ ਨਾਮ ਨਹੀਂ। ਇਹ ਵਿਰੋਧੀ ਧਿਰਾਂ ਇਹਨਾਂ ਨੂੰ ਕੰਮ ਆ, ਹੁਣ ਵਿਹਲੇ ਹੋਏ ਹੋ ਆ ਵਿਚਾਰੇ, ਕਰਨ ਕੀ ਹੁਣ, ਇਹਨਾਂ ਨੇ ਬੋਲਣਾ ਹੀ ਹੁੰਦਾ। ਪਰ ਆਮ ਆਦਮੀ ਪਾਰਟੀ ਦੇ ਵਿੱਚ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਦੇ ਵਿੱਚ ਸਾਰੇ ਕੰਮ ਹੋ ਰਹੇ ਆ, ਕੋਈ ਦਿੱਲੀ ਵਾਲੀ ਗੱਲ ਨਹੀਂ ਹੈਗੀ। ਪਰ ਸਾਡੇ ਸੁਪਰੀਮੋ ਤੇ ਦਿੱਲੀ ਤੋਂ ਹੀ ਨੇ ਨਾ Arvind Kejriwal ਜੀ, ਪਰ ਉਹਨਾਂ ਨੇ ਤਾਂ ਦੇਖੋ ਸਾਰਾ ਕੰਮ ਤੇ Bhagwant Mann ਜੀ ਕਰ ਰਹੇ ਆ। ਇਹਨਾਂ ਦਾ ਕੰਮ ਆ ਵਿਰੋਧੀ ਧਿਰ ਦਾ ਬੋਲਣਾ, ਤੇ ਇਹਨਾਂ ਨੂੰ ਬੋਲਣ ਦਈਏ, ਆਪਾਂ ਆਪਾਂ ਆਪਣਾ ਕੰਮ ਕਰੀਏ।
ਤਾਂ ਮੈਮ, ਮੈਂ ਨਾ ਇੱਕ ਚੀਜ਼ ਥੋੜੀ ਉਸ ਬਾਰੇ ਵੀ ਜ਼ਰੂਰ ਗੱਲ ਕਰਨਾ ਚਾਹਾਂਗੀ। ਜੇ ਆਪਾਂ ਥੋੜੇ ਦਿਨਾਂ ਦੀ ਗੱਲ ਕਰੀਏ ਤਾਂ ਪੰਥਕ ਸਿਆਸਤ ਦੇ ਵਿੱਚ ਵੀ ਕਾਫੀ ਹਲਚਲ ਹੈਗੀ ਹੈ। ਕੱਲ ਹਾਲ ਹੀ ਦੇ ਵਿੱਚ ਜਿਹੜੇ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਸੇਵਾ ਤੋਂ ਹਟਾ ਦਿੱਤਾ ਜਾਂਦਾ, ਅਹੁਦੇ ਤੋਂ ਹਟਾ ਦਿੱਤਾ ਜਾਂਦਾ, ਉਸ ਨੂੰ ਕਿਵੇਂ ਵੇਖਦੇ ਹੋ? ਉਸ ਦੇ ਉੱਪਰ ਵੀ ਕਈ ਸਵਾਲ ਜਿਹੜੇ ਨੇ ਚੱਕੇ ਜਾ ਰਹੇ ਨੇ।
ਦੇਖੋ, ਇਹ ਤਾਂ ਤੁਹਾਨੂੰ ਵੀ ਪਤਾ ਕਿ ਜਥੇਦਾਰ ਕਿੱਧਰੋਂ ਨਿਕਲਦੇ ਸੀਗੇ, ਤੇ ਇਹ ਜਥੇਦਾਰ ਬਾਦਲਾਂ ਦੀ ਜੇਬਾਂ ਚੋਂ ਨਿਕਲੇ ਜਥੇਦਾਰ ਨੇ, ਤੇ ਇਦਾਂ ਦੀ ਗੱਲ ਆ। ਉਹਨਾਂ ਦੀ ਆਪਣੀ ਸਿਆਸਤ ਆ, ਸਾਡੀ ਆਪਣੀ ਆ। ਅਸੀਂ ਜਿਹੜਾ ਉਹਨਾਂ ਨੇ ਇਹ ਕੀਤਾ, ਜੋ ਵੀ ਉਹਨਾਂ ਨੂੰ ਹਟਾਇਆ ਗਿਆ, ਇਹ ਉਹਨਾਂ ਦੀ ਸਿਆਸਤ ਆ। ਕਿਉਂਕਿ ਤੁਹਾਨੂੰ ਵੀ ਪਤਾ ਜਦੋਂ ਸੱਚੇ ਪਾਤਸ਼ਾਹ ਮਾਰ ਕਰਦਾ, ਫਿਰ ਸੱਚੇ ਪਾਤਸ਼ਾਹ ਨੇ ਅਕਾਲ ਤਖਤ ਦੇ ਸਾਹਮਣੇ ਖੜੇ ਕਰਕੇ ਦੱਸ ਦਿੱਤਾ ਕਿ ਉਹੀ ਜਥੇਦਾਰ ਜਿਹੜੇ ਉਹਨਾਂ ਦੇ ਜਥੇਦਾਰ ਸੀ, ਉੱਥੇ ਜੈਸ ਨੋ ਕਰਨੀ ਪਈ ਵੀ ਦੋ ਹੀ ਸ਼ਬਦ ਬੋਲਣੇ, ਹਾਂ ਜਾਂ ਨਾ। ਤੁਸੀਂ ਦੇਖੋ ਮਹਾਰਾਜ ਸੱਚੇ ਪਾਤਸ਼ਾਹ ਬੈਠੇ ਨੇ ਉੱਥੇ, ਜੋ ਜੋ ਗਲਤ ਕਰੇਗਾ ਉਹਨਾਂ ਦਾ ਜਿਹੜਾ ਨਿਪਟਾਰਾ ਆ ਉਹ ਸੱਚੇ ਪਾਤਸ਼ਾਹ ਬੈਠੇ ਨੇ, ਉਹ ਆਪੇ ਹੀ ਕਰਨਗੇ।
ਤਾਂ Rajwinder Kaur thiara ਮੇਰੇ ਨਾਲ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਹੈ, ਜਿਨ੍ਹਾਂ ਦੇ ਵੱਲੋਂ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਜਿਹੜੇ ਨੇ ਗੱਲਬਾਤ ਕੀਤੀ ਗਈ ਹੈ। ਤਾਂ ਉੱਥੇ ਹੀ ਜੋ ਹਾਲ ਹੀ ਦੇ ਵਿੱਚ ਪੰਥਕ ਸਿਆਸਤ ਦੇ ਵਿੱਚ ਮੁੱਦਾ ਬਣਿਆ ਹੋਇਆ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਲੈ ਕੇ, ਉਸ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ। ਕੈਮਰਾਮੈਨ ਰਵਿੰਦਰ ਦੇ ਨਾਲ Anchal Chadha, Tv Punjab, Jalandhar.